ਚਲੇ ਗਏ ਉਸ ਤੋਂ ਬਾਅਦ ਰਹਿ ਗਏ ਪੰਜ ਉਸ ਦਰਬਾਰ ਦੇ ਵਿੱਚ ਪੰਜ- ਪੰਜ ਨਿਹੰਗ ਰਹਿ ਗਏ। ਉਹ ਅੰਦਰ ਬੈਠੇ ਇਹਨਾਂ ਨੂੰ ਕਹਿੰਦੇ ਵੀ ਇਹ ਤੂੰ ਥੋੜਾ ਜਿਹਾ ਸਾਨੂੰ ਪਹਿਲਾਂ ਕਿਤੇ ਦੱਸ ਦਿੰਦਾ ਵੀ ਅਸੀਂ ਮਤਲਬ ਕਿ ਤੈਨੂੰ ਸੰਕੇਤ ਕਰ ਦਿੰਦੇ ਵੀ ਤੇਰੇ ਘਰੇ ਇੱਥੇ ਗੱਦੀ ਚੱਲ ਰਹੀ ਆ। ਚਲੋ ਰੋਟੀ ਵੀ ਖਾ ਕੇ ਗਏ ਨੇ। ਉਹਨਾਂ ਨੇ ਦਰਬਾਰ ਦੇ ਵਿੱਚੋਂ ਲਾ ਕੇ ਮਾਲਾ ਵੀ ਪਾਈ ਆ। ਇੱਕ ਨੇ ਖੁੰਡਾ ਵੀ ਚੱਕਿਆਗਾ ਜਿਹੜੀ ਸਾਡੀ ਗੱਦੀ ਦੇ ਬਜ਼ੁਰਗ ਦਾ ਰੱਖਿਆ ਹੋਇਆ ਸੀ। ਲੱਤ ਧਰ ਕੇ ਤੋੜਨ ਵੀ ਲੱਗਿਆ ਖੁੰਡੇ ਨੂੰ। ਫਿਰ ਉਸ ਤੋਂ ਬਾਅਦ ਕਹਿੰਦੇ ਅਸੀਂ ਲੈ ਜਾਈਏ, ਇਹ ਤਾਂ ਬੜਾ ਮਜ਼ਬੂਤ ਆ। ਇਹ ਕਹਿੰਦੇ ਵੀ ਸਾਡੇ ਬਜ਼ੁਰਗ ਕੀਤੀ
ਫਿਰ ਬੇ- ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ।
ਬੇਅਬਦੀ ਕਰੀ ਹੈ ਜਮਾ
ਕੀਤੀ ਕੀਤੀ।
ਇਹ ਹੁਣ ਗੱਲ ਤਾਂ ਵੀ ਉਹੀ ਹੈ ਨਾ ਵੀ ਇਹਨੂੰ ਕਿੰਨੇ ਅਧਿਕਾਰ ਦਿੱਤਾ ਇਹਨਾਂ ਨੂੰ ਵੀ ਬੇਅਦਬੀ ਕਰਨ ਦਾ?
ਉਸ ਤੋਂ ਬਾਅਦ ਉਸ ਤੋਂ ਬਾਅਦ ਕੀ ਹੋਇਆ ਫਿਰ ਇਹਨਾਂ ਨੇ ਇੱਕ ਇੱਕ ਖੇਡ ਰਚਾਈ ਵੀ ਮਤਲਬ ਕਿ ਸਾਡਾ ਮੋਬਾਈਲ ਗਾਇਬ ਹੋ ਗਿਆ। ਇੱਕ ਜਾਣੇ ਨੇ ਕਿਹਾ, ਕਹਿੰਦਾ ਵੀ ਮੈਂ ਤੁਹਾਡੇ ਨਾਲ ਸੋਫੇ ਤੇ ਬੈਠਾ ਸੀ ਜਦੋਂ ਸਵਾਲ ਜਵਾਬ ਹੁੰਦੇ ਸੀ ਵੀ ਮੇਰਾ ਫੋਨ ਗਾਇਬ ਹੋ ਗਿਆ, ਫੋਨ ਸੁੱਚ ਆਫ ਆ ਰਿਹਾ। ਅਸੀਂ ਆਖਿਆ, ਕਹਿੰਦੇ ਤੁਹਾਡੀ ਸੰਗਤ ਨੂੰ ਪੁੱਛੋ। ਅਸੀਂ ਆਖਿਆ ਸਾਡੀ ਸੰਗਤ ਤਾਂ ਬਾਹਰ ਬੈਠੀ ਆ, ਮੋਬਾਈਲ ਤੁਹਾਡੇ ਕੋਲ ਸੀ, ਸਾਨੂੰ ਕੀ ਪਤਾ। ਕਹਿੰਦੇ ਚਲੋ ਕੋਈ ਗੱਲ ਨਹੀਂ, ਚਲੇਗਾ। ਉਸ ਤੋਂ ਬਾਅਦ ਚਾਰ ਜਾਣੇ ਫੇਰ ਆ ਗਏ। ਉਹਨਾਂ ਦੇ ਅਸੀਂ ਗੁਰੂਆਂ ਵਾਲਾ ਬਾਣਾ ਪਾਇਆ ਹੋਇਆ ਸੀ, ਕਿਰਪਾਨਾਂ ਉਹਨਾਂ ਦੇ ਕੋਲ ਸੀ, ਸਭ ਕੁਝ ਕੋਲ ਸੀ। ਆ ਕੇ ਕਹਿੰਦੇ ਵੀ ਪੁੱਛਿਆ ਕਿਸੇ ਸੰਗਤ ਨੂੰ ਫੋਨ ਮਿਲਿਆ? ਅਸੀਂ ਆਖਿਆ ਵੀ ਦੇਖੋ ਆ ਬੈਠੀ ਹੈ ਸੰਗਤ। ਕਹਿੰਦੇ ਤੁਹਾਨੂੰ ਪਤਾ ਨਹੀਂ ਲੱਗਿਆ ਤੁਹਾਨੂੰ ਅਸੀਂ ਇਦੋਂ ਪਹਿਲਾਂ ਕਹਿੰਦੇ ਮਨਪ੍ਰੀਤ ਬਾਬਾ ਜੀ ਕੀ ਕਹਿ ਕੇ ਗਏ ਨੇ, ਤੁਸੀਂ ਹਜੇ ਫੇਰ ਨਹੀਂ ਹਿੱਲੇ, ਇੱਥੇ ਬੈਠੇ ਹੋ, ਉੱਠੋ ਚਲੋ ਜਾਓ ਇਸ ਗੱਦੀ ਤੋਂ, ਇੱਥੇ ਕੁਛ ਨਹੀਂ ਹੈਗਾ। ਉਹ ਕਹਿੰਦੇ ਕੋਈ ਗੱਲ ਨਹੀਂ ਵਗ ਜਾਂਗੇ, ਸਾਡੇ ਲਈ ਤਾਂ ਇੱਥੇ ਬਹੁਤ ਕੁਛ ਆ। ਪਹਿਲਾਂ ਦੇਖੋ ਉਹ ਵੀਡੀਓ ਤਾਂ ਉਹਨਾਂ ਨੇ ਸਾਰੀ ਮੇਰੀ ਬਣਾਈ, ਜਿਹੜੀ ਸੰਗਤ ਜੀ ਦੀ ਆ ਮਨਪ੍ਰੀਤ ਬਾਬੇ ਨਾਲ, ਉਹ ਕੋਈ ਨਹੀਂ ਬਣਾਈ, ਸਭ ਕਟਵਾਤੀ ਉਹਨੇ।
ਕਟਵਾਤੀ। ਉਹਦੇ ਵਿੱਚ ਫਿਰ ਸੰਗਤ ਨੇ ਤੁਹਾਡੇ ਹੱਕ 'ਚ ਬਿਆਨ ਦਿੱਤਾ ਨਾ
ਬਹੁਤ ਜ਼ਿਆਦਾ ਦਿੱਤਾ ਆ, ਹੁਣ ਵੀ ਦਊਗੀ ਜੇ ਆਪਾਂ ਕਹੀਏ, ਹੁਣ ਵੀ ਦਊਗੀ।
ਦੇਖੋ ਭੈਣ ਜੀ, ਮੈਂ ਕੀ ਬੇਨਤੀ ਕਰਦਾ
ਫਿਰ ਉਹਨਾਂ ਨੇ ਕੀ ਕਿਹਾ, ਫਿਰ ਉਹਨਾਂ ਨੇ ਕਿਹਾ ਜਿਹੜੇ ਆਏ ਸੀ, ਫਿਰ ਉਹ ਜਿਹੜੇ ਚਾਰ ਜਾਣੇ ਆਏ ਸੀ, ਉਹ ਕਹਿੰਦੇ ਵੀ ਮਤਲਬ ਐ ਕਰੋ, ਇਹਦਾ ਇਹ ਗਰੀਬ ਆ ਜਿਹੜੇ ਦਾ ਫੋਨ ਗਵਾਚ ਗਿਆ, ਵੀ 5000 ਰੁਪਇਆ ਤੁਸੀਂ ਪਾਓ, ਕੁਛ ਅਸੀਂ ਪਾ ਕੇ ਇਹ ਆਪਾਂ ਇਹਨੂੰ ਫੋਨ ਲੈ ਕੇ ਦੇ ਦਾਂਗੇ। ਫਿਰ ਇਹ ਸਾਡੇ ਘਰ ਦੇ ਇਹ ਕਹਿੰਦੇ ਵੀ ਦੇਖੋ ਸਾਡੇ ਕੋਲੇ ਨਾ ਪੰਜ ਨਾ ਦੋ ਕੁਛ ਨਹੀਂ। ਕਹਿੰਦੇ ਵੀ ਲੋਕੇਸ਼ਨ ਤੁਹਾਡੇ ਘਰ ਦੇ ਵਿੱਚ ਬੰਦ ਹੋਈ ਆ ਫੋਨ ਦੀ, ਜੇ ਅਗਰ ਅਸੀਂ ਲੋਕੇਸ਼ਨ ਤੁਹਾਡੇ ਘਰ ਚੋਂ ਨਿਕਲੇ ਹੀ ਫੋਨ ਬੰਦ ਹੋਈ ਤੇ ਤੁਹਾਡੇ ਬੰਦ ਦੀ ਕਾਰਵਾਈ ਹੋਊਗੀ। ਅਸੀਂ ਆਖਿਆ ਕੋਈ ਗੱਲ ਨਹੀਂ, ਹੋ ਜਾਣ ਦੋ, ਜਦੋਂ ਚੋਰ ਨਹੀਂ ਚੋਰ ਦੇ ਭਾਈ ਨਹੀਂ ਸਾਨੂੰ ਕੀ ਆ। ਆਹ ਗੱਲ ਹੋਈ ਹੈ ਜੀ।
ਕੋਈ ਗੱਲ ਨਹੀਂ ਭੈਣ ਜੀ, ਦੇਖੋ ਜਿਹੜਾ ਉਹਨੇ ਕਰਮ ਕਰਨਾ ਸੀ ਕਰ ਗਿਆ। ਉਹ ਇਹਨਾਂ ਜਿਹੜੇ ਕਰਮ ਉਹਨੇ ਕੀਤੇ ਨੇ ਇਹਦਾ ਫਲ ਮਿਲੂਗਾ ਉਹਨੂੰ।
ਬਹੁਤ ਧੱਕਾ ਕੀਤਾ ਜੀ ਸਾਡੇ ਨਾਲ ਉਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਥੋੜਾ ਨਹੀਂ ਕੀਤਾ ਹੈਗਾ ਜੀ।
ਮਿਲ- ਮਿਲੂਗਾ ਫਲ ਜਿੱਥੇ ਜਿੱਥੇ ਉਹਨੇ ਕਰ ਲਿਆ। ਦੇਖੋ। ਵੀ ਜੇ ਤੁਸੀਂ ਪੀਰਾਂ ਤੇ ਵਿਸ਼ਵਾਸ ਰੱਖਦੇ ਹੋ ਨਾ, ਤੁਸੀਂ ਉੱਥੇ ਹੀ ਅਰਦਾਸ ਬੇਨਤੀ ਕਰੋ ਵੀ ਉਹੀ ਇਹਨੂੰ ਦੇਖੇ, ਬਸ ਇਹਨੂੰ ਇਸ ਚੀਜ਼ ਦਾ ਫਲ ਮਿਲੂਗਾ।
ਉਹ ਸਲੂਟ ਹੈ ਜੀ ਇਹ ਭੈਣ ਨੂੰ ਸਾਰਿਆਂ ਦਾ ਜਿਹੜੀ ਕੱਲੀ ਬਹੁਤ ਝਗੜੀ ਆ, ਉਹ ਚੀਜ਼ਾਂ ਉਹਨਾਂ ਨੇ ਕੱਟਤੀਆਂ ਨੇ, ਬਹੁਤ ਝਗੜੀ ਆ ਜਿਵੇਂ ਬਹੁਤ ਜ਼ਿਆਦਾ ਝਗੜੀ ਆ ਉਹਨਾਂ ਨਾਲ
ਹਾਂਜੀ। ਉਹਨੇ ਹਰ ਥਾਂ ਹਰ ਥਾਂ ਤੇ ਇਹੀ ਚੀਜ਼ਾਂ ਕੀਤੀਆਂ ਨਾ, ਧੱਕੇ ਨਾਲ ਬਿਆਨ ਦਵਾ ਕੇ ਤੇ ਉਹ ਕਟਿੰਗ ਕਰ ਕਰ ਪਾ ਰਿਹਾ
ਬਹੁਤ ਧੱਕੇ ਨਾਲ ਕਟਿੰਗ ਕਰ ਕਰ
ਆ
ਮੈਂ ਆ ਲਾਈਵ ਚਲਾ ਰਿਹਾ ਨਾ ਜੀ, ਜੇ ਉਹ ਜਾਵੇ ਤਾਂ ਫਿਰ ਲਾਈਵ ਚਲਾਵੇ, ਫਿਰ ਪਤਾ ਲੱਗੇ ਵੀ ਕੀ ਚੱਲਦਾ ਕੱਟ ਕੇ ਪਵਾਉਂਦਾ ਉਹ ਹਾਂਜੀ ਕਟਿੰਗ ਕਰਕੇ ਤਾਂ ਹਰੇਕ ਬੰਦਾ ਪਾ ਲੂਗਾ।
ਪਾਤੀ ਚਲਾਉਂਦਾ ਨਹੀਂ ਜੀ ਲੈਫ ਉਹਨਾਂ ਨੇ ਜਿਹੜੀ ਸੰਗਤ ਆਪਣੀ ਜਿਨ੍ਹਾਂ ਦੇ ਗਾਤਰੇ ਪਏ ਹੋਏ ਸੀ, ਅੰਮ੍ਰਿਤ ਛਕੇ ਹੋਏ ਸੀ ਘੱਟੋ ਘੱਟ ਉੱਥੇ 15 ਜਾਣੇ ਸੀ ਦਰਬਾਰ ਦੇ ਵਿੱਚ, ਉਹਨਾਂ ਨੇ ਬਹਿਸ ਕੀਤੀ ਆ, ਬਹਿਸ ਕੀਤੀ ਉਹਨਾਂ ਨਾਲ, ਉਹ ਕੋਈ ਵੀਡੀਓ ਨਹੀਂ ਪਾਈ, ਸਭ ਕੱਟ ਦੀ।
ਉਹ ਮੰਗਾ ਲਿਆ ਮੰਗਾ ਲਿਆ ਇਹਨੂੰ ਵੀ ਬੁਲਾ ਦੇ ਇਹਨੂੰ ਵੀ ਬੁਲਾ ਦੇ।
ਚਲੋ ਭੈਣੇ ਕੋਈ ਨਹੀਂ ਹੁਣ ਗਾਂਹ ਤੋਂ ਤੁਸੀਂ ਵਧੀਆ ਤਰੀਕੇ ਨਾਲ ਆਪਦਾ ਪਾਠ ਪੂਜਾ ਕਰੋ ਸਭ ਕੁਝ।